ਵਿੱਚ ਅਸਲੀ ਖੇੜਾ। 10 ਗੁਰੂਆਂ ਦੀ ਜੋਤ ਨਿਰਾਲੀ।
10 ਗੁਰੂਆਂ ਦੀ ਜੋਤ ਨਿਰਾਲੀ।
ਗੁਰੂ ਗ੍ਰੰਥ ਦੇ ਵਿੱਚ ਸੰਭਾਲੀ।
ਗੁਰੂ ਗ੍ਰੰਥ ਦੇ ਵਿੱਚ ਸੰਭਾਲੀ।
ਅੰਮ੍ਰਿਤ ਛਕ ਮਨ ਦਾ ਗੁਰਬਾਣੀ।
ਅੰਮ੍ਰਿਤ ਛਕ ਦਾ ਗੁਰਬਾਣੀ।
ਅੰਮ੍ਰਿਤ ਛਕ ਮਨ ਦਾ ਗੁਰਬਾਣੀ।
ਅੰਮ੍ਰਿਤ ਛਕ ਦਾ ਗੁਰਬਾਣੀ।
ਹਾਂ, ਸਿੱਖ ਗੁਰੂ ਦਾ ਹੈ ਉਹ ਪ੍ਰਾਣੀ।
ਸਿੱਖ ਗੁਰੂ ਦਾ ਹੈ ਉਹ ਪ੍ਰਾਣੀ।
ਹੋਰ ਧਰਮ ਦੇ ਵੱਲ ਨਾ ਜਾਵੇ।
ਹੋਰ ਧਰਮ ਦੇ ਵੱਲ ਨਾ ਜਾਵੇ।
ਸਿੱਖ ਗੁਰੂ ਦਾ ਉਹ ਕਹਿਲਾਵੇ।
ਸਿੱਖ ਗੁਰੂ ਦਾ ਉਹ ਕਹਿਲਾਵੇ।
ਹਾਂ, ਹੁਣ ਸੁਣੋ, ਇਹਦੇ ਵਿੱਚ ਲਿਖਿਆ, ਕਹਿੰਦੇ ਇੱਕੋ ਰੱਬ ਨੂੰ ਮੰਨੇ ਜਿਹੜਾ, ਕਹਿੰਦੇ ਜਿਹੜਾ ਸਾਰਿਆਂ ਨੂੰ ਛੱਡ ਕੇ ਇੱਕੋ ਰੱਬ ਨੂੰ ਗੁਰੂ ਮੰਨਦਾ ਹੈ, ਕਹਿੰਦਾ ਉਸ ਦੇ ਮਨ ਵਿੱਚ ਅਸਲੀ ਖੇੜਾ। ਕਹਿੰਦੇ ਉਹਨੂੰ ਸਾਰੀਆਂ ਟੈਨਸ਼ਨਾਂ ਖਤਮ ਹੋ ਜਾਂਦੀਆਂ ਹਨ, ਉਸ ਦੇ ਮਨ ਦੇ ਵਿੱਚ ਅਕਾਲ ਪੁਰਖ ਦਾ ਹਾਸਾ ਪ੍ਰਗਟ ਹੋ ਜਾਂਦਾ ਹੈ ਤੇ ਉਸ ਨੂੰ ਖੇੜਾ, ਸਾਰੇ ਪਾਸੇ ਖੁਸ਼ੀਆਂ ਮਿਲਦੀਆਂ ਹਨ। ਫਿਰ ਅੱਗੇ ਲਿਖਿਆ, 10 ਗੁਰੂਆਂ ਦੀ ਜੋਤ ਨਿਰਾਲੀ। 10 ਗੁਰੂਆਂ ਨੇ ਜਿਹੜੀ ਗੁਰਬਾਣੀ ਉਹ ਲਿਖੀ ਸੀ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਇਕੱਠੀ ਕਰ ਦਿੱਤੀ। ਫਿਰ ਕਹਿੰਦੇ ਗੁਰੂ ਗ੍ਰੰਥ ਦੇ ਵਿੱਚ ਸੰਭਾਲੀ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਮੱਥਾ ਟੇਕਦੇ ਹਾਂ, ਦਸਾਂ ਗੁਰੂਆਂ ਨੇ ਉਹਦੇ ਵਿੱਚ ਗੁਰਬਾਣੀ ਜਿਹੜੀ ਸੀ ਇੱਕੋ ਥਾਂ ਲਿਖ ਦਿੱਤੀ ਸੀ। ਫਿਰ ਅੰਮ੍ਰਿਤ ਛਕ ਮਨ ਦਾ ਗੁਰਬਾਣੀ। ਫਿਰ ਜਦੋਂ ਉਹ ਪ੍ਰਾਣੀ ਅੰਮ੍ਰਿਤ ਛਕ ਲੈਂਦਾ ਆ, ਫਿਰ ਉਹ ਕਿਸੇ ਨੂੰ ਹੋਰਾਂ ਨੂੰ ਨਹੀਂ ਮੰਨਦਾ ਤੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ ਬਾਣੀ ਨੂੰ ਹੀ ਮੰਨਦਾ ਹੈ। ਫਿਰ ਕਹਿੰਦੇ ਸਿੱਖ ਗੁਰੂ ਦਾ ਹੈ ਉਹ ਪ੍ਰਾਣੀ। ਫਿਰ ਜਿਹੜਾ ਉਹ ਸੱਚਾ ਸਿੱਖ ਗੁਰੂ ਦਾ ਬਣ ਜਾਂਦਾ ਹੈ ਤੇ ਉਹ ਗੁਰੂ ਨੂੰ ਸੋਹਣਾ ਲੱਗਦਾ ਹੈ। ਫਿਰ ਅਖੀਰ ਤੇ ਲਿਖਿਆ, ਕਹਿੰਦੇ ਹੋਰ ਧਰਮ ਦੇ ਵੱਲ ਨਾ ਜਾਵੇ। ਠੀਕ ਹੈ? ਫਿਰ ਉਹਨੂੰ ਜਿਹੜਾ ਕੋਈ ਮਰਜ਼ੀ ਦੱਸ ਦੇ ਵੀ ਭਾਈ ਆਹ ਸਾਡਾ ਇਸਲਾਮ ਧਰਮ ਹੈ, ਤੂੰ ਇਹਦੇ ਵਿੱਚ ਆ ਜਾ, ਸਾਡਾ ਈਸਾਈ ਧਰਮ ਹੈ, ਤੂੰ ਇਹਦੇ ਵਿੱਚ ਆ ਜਾ, ਸਾਡਾ ਉਹ ਗੁਰੂ ਹੈ, ਤੂੰ ਉਹਨੂੰ ਮੰਨ ਲਾ। ਫਿਰ ਉਹ ਕਿਸੇ ਨੂੰ ਨਹੀਂ ਮੰਨਦਾ, ਉਹ ਹੋਰ ਧਰਮ ਦੇ ਵੱਲ ਨਹੀਂ ਜਾਂਦਾ। ਹੋਰ ਧਰਮ ਦੇ ਵੱਲ ਨਾ ਜਾਵੇ, ਸਿੱਖ ਗੁਰੂ ਦਾ ਉਹ ਕਹਿਲਾਵੇ। ਉਹ ਫਿਰ ਸੱਚਾ ਸਿੱਖ ਗੁਰੂ ਦਾ ਕਹਿਲਾਉਣ ਦੇ ਲਾਇਕ ਹੋ ਜਾਂਦਾ। ਹੁਣ ਦੁਬਾਰਾ ਪੜ੍ਹੋ। ਇੱਕੋ ਰੱਬ ਨੂੰ ਮੰਨੇ ਜਿਹੜਾ।
ਇੱਕੋ ਰੱਬ ਨੂੰ ਮੰਨੇ ਜਿਹੜਾ।
ਉਸ ਦੇ ਮਨ ਵਿੱਚ ਅਸਲੀ ਖੇੜਾ।
ਉਸ ਦੇ ਮਨ ਵਿੱਚ ਅਸਲੀ ਖੇੜਾ।
10 ਗੁਰੂਆਂ ਦੀ ਜੋਤ ਨਿਰਾਲੀ।
10 ਗੁਰੂਆਂ ਦੀ ਜੋਤ ਨਿਰਾਲੀ।
ਗੁਰੂ ਗ੍ਰੰਥ ਦੇ ਵਿੱਚ ਸੰਭਾਲੀ।
ਗੁਰੂ ਗ੍ਰੰਥ ਦੇ ਵਿੱਚ ਸੰਭਾਲੀ।
ਅੰਮ੍ਰਿਤ ਛਕ ਮਨ ਦਾ ਗੁਰਬਾਣੀ।
ਅੰਮ੍ਰਿਤ ਛਕ ਦਾ ਗੁਰਬਾਣੀ।
ਅੰਮ੍ਰਿਤ ਛਕ ਮਨ ਦਾ ਗੁਰਬਾਣੀ।
ਅੰਮ੍ਰਿਤ ਛਕ ਮਨ ਦਾ ਗੁਰਬਾਣੀ।
ਹਾਂ, ਸਿੱਖ ਗੁਰੂ ਦਾ ਹੈ ਉਹ ਪ੍ਰਾਣੀ।
ਸਿੱਖ ਗੁਰੂ ਦਾ ਹੈ ਉਹ ਪ੍ਰਾਣੀ।
ਹੋਰ ਧਰਮ ਦੇ ਵੱਲ ਨਾ ਜਾਵੇ।
ਹੋਰ ਧਰਮ ਦੇ ਵੱਲ ਨਾ ਜਾਵੇ।
ਸਿੱਖ ਗੁਰੂ ਦਾ ਉਹ ਕਹਿਲਾਵੇ।
ਸਿੱਖ ਗੁਰੂ ਦਾ ਉਹ ਕਹਿਲਾਵੇ।
ਕੱਲਾ ਕੱਲਾ।